ਤੁਹਾਨੂੰ ਉਹ ਤਸਵੀਰਾਂ ਤੁਸੀਂ ਦੇਖ ਲਓ ਜਿਸ ਵਜ੍ਹਾ ਨਾਲ ਟ੍ਰੈਫਿਕ ਵਨ ਵੇ ਹੈ। ਉਹ ਅਗਰ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਦਿਖਾਉਣ ਦੀ ਜਿੱਥੇ ਧਰਨਾ ਲੱਗਾ ਹੋਇਆ ਹੈ। ਧਰਨੇ ਲੱਗਣੇ ਚਾਹੀਦੇ ਨੇ ਕੀ ਨਹੀਂ?
ਧਰਨਾ ਮੇਰੇ ਬੰਦ ਹੋਣਾ ਚਾਹੀਦਾ, ਇਹ ਸਲੋ ਸਾਈਡ ਤੇ ਚਾਹੀਦਾ, ਕਿਉਂਕਿ ਜਿਹਦਾ ਪ- ਨੁਕਸਾਨ ਆਪਣਾ ਨਾ ਹੋਵੇ, ਧਰਨੇ ਵਾਲਾ ਦਾ ਨਾ ਹੋਵੇ। ਇਹ ਜਿਹੜਾ ਹੋਇਆ ਨਜਾਇਜ਼ ਹੋਇਆ ਹੈ।
ਜੀ ਧਰਨਾ ਲੱਗਣਾ ਚਾਹੀਦਾ, ਇਹ ਨਹੀਂ ਲੱਗਣਾ ਚਾਹੀਦਾ, ਇਹ ਨਹੀਂ ਹੈਗਾ ਵੀ ਲੱਗਣਾ ਚਾਹੀਦਾ, ਪਰ ਕਿਤੇ ਸਾਈਡ ਤੇ ਲੱਗਣਾ ਚਾਹੀਦਾ। ਇਹ ਰੋਡ ਬੰਦ ਕਰਤਾ, ਐਕਸੀਡੈਂਟ ਰੀਜਨ ਬਣ ਰਹੇ ਨੇ। ਹੁਣ ਮੰਨ ਕੇ ਚਲੋ ਉਧਰਲਾ ਰੋਡ ਖੁੱਲਾ ਹੁੰਦਾ, ਰੋਂਗ ਸਾਈਡ ਕਿਸੇ ਨੇ ਆਉਣਾ ਹੀ ਨਹੀਂ ਸੀਗਾ ਜੀ।
ਬਚਾਅ ਹੋ ਸਕਦਾ।
ਹਾਂਜੀ, ਬਚਾਅ ਹੋ ਸਕਦਾ ਸੀ ਜੇ ਰੋਂਗ ਮੰਨ ਕੇ ਚੱਲੋ ਰੋਂਗ ਸਾਈਡ ਆਏ ਆ ਤਾਂ ਹੀ ਗੱਡੀ ਵੱਜੀ ਹੈ। ਜੇ ਮੰਨ ਕੇ ਚੱਲੋ ਸਿੱਧਾ ਰੋਡ ਚੱਲਦਾ ਹੁੰਦਾ ਫਿਰ ਕਿਹਨੇ ਵੱਜਣਾ ਸੀ?
ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਕੱਲ ਬੜੀ ਮੰਦਭਾਗੀ ਘਟਨਾ ਹੋਈ ਹੈ। ਇੱਕ ਪੁਲਿਸ ਅਧਿਕਾਰੀ ACP ਤੇ ਉਹਦੇ ਨਾਲ ਇੱਕ Gunman ਤੇ ਇੱਕ ਡਰਾਈਵਰ, ਉਹਦੀ ਐਕਸੀਡੈਂਟ ਨਾਲ ਮੌਤ ਹੋ ਚੁੱਕੀ ਹੈ। ਇਹ ਪਤਾ ਲੱਗਾ ਕਿ ਐਕਸੀਡੈਂਟ ਐਕਸਪਾਰੀਓ ਔਰ ਫਾਰਚੂਨਰ ਵਿੱਚ ਹੋਇਆ ਹੈ। ਉਹ ਇਸ ਵਜ੍ਹਾ ਨਾਲ ਹੋਇਆ ਹੈ ਕਿ ਇੱਥੇ ਇੱਕ ਸਮਰਾਲੇ ਤੋਂ ਘੱਟੋ ਘੱਟ ਚਾਰ ਕਿਲੋਮੀਟਰ ਪਰਾਂ ਨੂੰ ਜਦੋਂ ਆਪਾਂ ਚੰਡੀਗੜ੍ਹ ਨੂੰ ਜਾਈਦਾ ਹੈ, ਉੱਥੇ ਇੱਕ ਧਰਨਾ ਲੱਗਾ। ਧਰਨਾ ਕਰਕੇ ਪੁਲਿਸ ਨੇ ਰੋਡ ਨੂੰ ਡਿਵਾਈਡ ਕੀਤਾ। ਇੱਕੋ ਹੀ ਸਾਈਡ ਤੋਂ ਗੱਡੀਆਂ ਆ ਰਹੀਆਂ ਸੀ ਤੇ ਗੱਡੀਆਂ ਜਾ ਰਹੀਆਂ ਸੀ। ਬਾਰਾਂ ਵਜੇ ਦਾ ਟਾਈਮ ਲਮਸਮ ਦੱਸਿਆ ਗਿਆ, ਹੋ ਸਕਦਾ ਇੱਕ ਵਜੇ ਹੋਣ, ਜਿਹਦੇ ਵਿੱਚ ਇਹ ਦੋ ਗੱਡੀਆਂ ਆਹਮਣੇ ਸਾਹਮਣੇ ਸਿੱਧਾ ਟੱਕਰ ਹੋਈ। ਟੱਕਰ ਹੋਣ ਤੋਂ ਬਾਅਦ ਜਿਹੜੀ ਫਾਰਚੂਨਰ ਹੈ ਉਹਨੂੰ ਅੱਗ ਲੱਗ ਗਈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਕਹਿ ਰਹੇ ਨੇ ਕਿ ਉਹਨਾਂ ਕੋਲ ਗੇਟ ਨਹੀਂ ਖੁੱਲ੍ਹ ਹੋਇਆ, ਗੇਟ ਚਾਰੋਂ ਲੌਕ ਹੋ ਗਏ, ਜਿਸ ਕਰਕੇ ਜਿਹੜੇ ਅੰਦਰ ਸੀਗੇ ਉਹ ਕਿਸੇ ਨਾ ਕਿਸੇ ਤਰ੍ਹਾਂ ਉੱਥੇ ਐਕਸੀਡੈਂਟ ਨਾਲ ਮਾਰੇ ਗਏ। ਇੱਕ ਜਿਹੜਾ ਇਹਨਾਂ ਦਾ ਬੰਦਾ ਸੀਗਾ ਉਹ ਡੀਐਮਸੀ ਜਾ ਕੇ, ਜਦੋਂ ਉਹਨਾਂ ਨੂੰ ਡੀਐਮਸੀ ਭਰਤੀ ਕੀਤਾ ਗਿਆ, ਉੱਥੇ ਜਾ ਕੇ ਹੱਤੇ ਹੋਈ। ਸਰ, ਧਰਨੇ ਲੱਗਣੇ ਚਾਹੀਦੇ ਨੇ ਕਿ ਨਹੀਂ?
ਧਰਨਾ ਮੇਰੇ ਬੰਦ ਹੋਣਾ ਚਾਹੀਦਾ, ਇਹ ਸਲੋ ਸਾਈਡ ਤੇ ਚਾਹੀਦਾ,
ਧਰਨਾ ਸਾਈਡ ਤੇ ਚਾਹੀਦਾ।
ਸਾਈਡ ਤੇ ਚਾਹੀਦਾ, ਕਿਉਂਕਿ ਜਿਹਦਾ ਪ- ਨੁਕਸਾਨ ਆਪਣਾ ਨਾ ਹੋਵੇ, ਧਰਨੇ ਵਾਲਾ ਦਾ ਨਾ ਹੋਵੇ। ਇਹ ਜਿਹੜਾ ਹੋਇਆ ਨਜਾਇਜ਼ ਹੋਇਆ ਹੈ।
ਮੰਨਦੇ ਹੋ ਕਿ ਧਰਨਾ ਸਾਈਡ ਤੇ ਹੋਣਾ ਚਾਹੀਦਾ?
ਹਾਂ, ਧਰਨਾ ਸਾਈਡ ਤੇ ਹੋਣਾ ਚਾਹੀਦਾ ਜੀ।
ਨਹੀਂ, ਕਿਉਂਕਿ ਜੇ ਅਗਰ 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 ਇੱਕ ਤਰਫ ਆਉਂਦੇ ਜਾਂਦੇ ਤਾਂ ਫਿਰ
ਤਾਂ ਜੇ ਉਹ ਧਰਨਾ ਨਾ ਹੁੰਦਾ ਜੀ, ਕੀ ਪਤਾ ਇਹ ਗੱਡੀ ਦਾ ਬਚਾਅ ਹੋ ਸਕਦਾ, ਦੋਨਾਂ ਘਰਾਂ ਦਾ ਬਚਾਅ ਹੋ ਸਕਦਾ। ਹਾਂ।
ਬਿਲਕੁਲ ਜੀ, ਦੱਸ ਰਹੇ ਨੇ। ਸਰ, ਕੀ ਨਾਮ ਹੈ ਜੀ?
ਹਰਜਿੰਦਰ ਸਿੰਘ ਜੀ।
ਸਰ, ਐਕਸੀਡੈਂਟ ਹੋ ਗਿਆ, ਬਹੁਤ ਮੰਦਭਾਗੀ ਹੈ। ਦੱਸ ਰਹੇ ਨੇ ਕਿ ਇੱਕੋ ਤਰਫੋਂ ਆਣਾ ਜਾਣਾ ਸੀ,
ਹਾਂਜੀ, ਇਹੀ ਹੈ ਰੀਜਨ। ਜੇ ਮੰਨ ਕੇ ਚਲੋ ਉਧਰਲਾ ਰੋਡ ਖੁੱਲਾ ਹੁੰਦਾ, ਰੋਂਗ ਸਾਈਡ ਕਿਸੇ ਨੇ ਆਉਣਾ ਹੀ ਨਹੀਂ ਸੀਗਾ ਜੀ।
ਬਚਾਅ ਹੋ ਸਕਦਾ ਸੀ।
ਹਾਂਜੀ, ਬਚਾਅ ਹੋ ਸਕਦਾ ਸੀ ਜੇ ਰੋਂਗ ਮੰਨ ਕੇ ਚੱਲੋ ਰੋਂਗ ਸਾਈਡ ਆਏ ਆ ਤਾਂ ਹੀ ਗੱਡੀ ਵੱਜੀ ਹੈ। ਜੇ ਮੰਨ ਕੇ ਚੱਲੋ ਸਿੱਧਾ ਰੋਡ ਚੱਲਦਾ ਹੁੰਦਾ ਫਿਰ ਕਿਹਨੇ ਵੱਜਣਾ ਸੀ? ਆਪਣੀ ਸਾਈਡ ਜਾਣਾ ਸੀ।
ਧਰਨਾ ਧਰਨਾ ਸਾਈਡ ਤੇ ਲੱਗੇ।
ਹਾਂਜੀ, ਧਰਨਾ ਲੱਗਣਾ ਚਾਹੀਦਾ, ਇਹ ਨਹੀਂ ਲੱਗਣਾ ਚਾਹੀਦਾ, ਇਹ ਨਹੀਂ ਹੈਗਾ ਵੀ ਲੱਗਣਾ ਚਾਹੀਦਾ, ਪਰ ਕਿਤੇ ਸਾਈਡ ਤੇ ਲੱਗਣਾ ਚਾਹੀਦਾ। ਇਹ ਰੋਡ ਬੰਦ ਕਰਤਾ, ਐਕਸੀਡੈਂਟ ਰੀਜਨ ਬਣ ਰਹੇ ਨੇ। ਹੁਣ ਨਾ ਇੱਥੇ ਦੇਖੋ, ਆਹ ਲਾਈਟਾਂ ਵੀ ਹੈ ਨਹੀਂ ਗੀਆਂ ਰੋਡ ਤੇ, ਆਹ ਰੋਡ ਤੇ ਲਾਈਟਾਂ ਵੀ ਹੈ ਨਹੀਂ ਗੀਆਂ ਜਿਵੇਂ ਹਨਾ ਟੂਲ ਪਲਾਜ਼ੇ ਲੱਗੇ ਆ ਦੋ ਤਿੰਨ, ਲਾਈਟਾਂ ਵੀ ਹੈ ਨਹੀਂ ਇੱਥੇ
ਟੋਲ ਪਲਾਜ਼ੇ ਦੋਨੇ ਰੋਡ ਤੇ, ਲੁਧਿਆਣੇ ਤੋਂ ਵੀ ਆਉਂਦਾ ਟੋਲ ਪਲਾਜ਼ਾ, ਆਪਾਂ ਟੈਕਸ ਦਿੰਦੇ ਹਾਂ ਗੌਰਮੈਂਟ ਨੂੰ, ਅਤੇ ਇਹਨੂੰ ਟੋਲ ਪਲਾਜ਼ੇ 'ਤੇ ਲਾਈਟਾਂ ਦਾ ਪ੍ਰਬੰਧ ਕਰਨਾ ਚਾਹੀਦਾ ਇਹਨਾਂ ਰੋਡ 'ਤੇ।
ਨੇੜੇ।
ਕਹਿੰਦੇ ਹੋ ਟ੍ਰੈਫਿਕ ਦੀਆਂ ਵੀ ਕੁਝ ਨਿਯਮ ਉਲ- ਉਲੰਘਣ ਤੁਸੀਂ ਕਹਿ ਰਹੇ ਹੋ?
ਨਹੀਂ ਨਹੀਂ, ਮਤਲਬ ਜਿਹੜੇ ਆਪਾਂ
ਨਹੀਂ, ਟ੍ਰੈਫਿਕ ਨੇ ਆਪਣੇ ਨਿਯਮ ਨਹੀਂ ਫਾਲੋ ਕੀਤੇ, ਤੁਸੀਂ ਇਹ ਕਹਿ ਰਹੇ ਹੋ ਲਾਈਟਾਂ ਹੋਣੀ ਚਾਹੀਦੀਆਂ ਨੇ ਟੋਲ ਪਲਾਜ਼ਾ।
ਹਾਂ, ਜਿੱਦਾਂ ਆਪਾਂ ਸਾਰਾ ਕੁਛ ਹੁੰਦਾ, ਆਪਾਂ ਲਾਈਟਾਂ ਦਾ ਪ੍ਰਬੰਧ ਰਾਤ ਨੂੰ ਦਿਖਦਾ ਰਹਿੰਦਾ ਆਪਾਂ ਨੂੰ।
ਚਲੋ ਜੀ, ਲੋਕ ਕਹਿ ਰਹੇ ਨੇ ਕਿ ਇੱਥੇ ਕੁਝ ਉਚਿਤ ਵਿਵਸਥਾ, ਲਾਈਟਾਂ ਹੋਣੀ ਚਾਹੀਦੀਆਂ ਸੀ ਤੇ ਕਿਤੇ ਨਾ ਕਿਤੇ ਜੇ ਅਗਰ ਸਭ ਤੋਂ ਵੱਡੀ ਗੱਲ ਹੈ ਕਿ ਅਗਰ ਅਗਰ ਵਨ ਵੇ ਟ੍ਰੈਫਿਕ ਨਾ ਹੁੰਦਾ ਤੇ ਇੰਨੀ ਵੱਡੀ ਘਟਨਾ ਨਹੀਂ ਹੋਣੀ ਸੀ, ਬਚਾਅ ਹੋ ਸਕਦਾ ਸੀਗਾ। ਕਿਤੇ ਨਾ ਕਿਤੇ ਇਹ ਚੀਜ਼ ਨੂੰ ਲੈ ਕੇ ਲੋਕ ਇੱਥੇ ਕਹਿ ਰਹੇ ਨੇ, ਠੀਕ ਹੈ, ਅਗਰ ਪਰੇਸ਼ਾਨੀ ਹੈ ਕਿਸੇ ਨਾ ਕਿਸੇ ਤਰ੍ਹਾਂ ਦੀ ਕਿਸੇ ਨੂੰ ਵੀ ਕਿਸੇ ਨਾਲ, ਤੁਸੀਂ ਉਹਨਾਂ ਦੇ ਜਾ ਕੇ ਵਿਰੋਧ ਕਰੋ। ਬਾਕੀ ਚਲੋ, ਜਦੋਂ ਪ੍ਰੋਗਰਾਮ ਚੱਲੂਗਾ ਆਪਣੀ ਵਿਚਾਰਧਾਰਾ ਸਾਡੇ ਨਾਲ ਸਾਂਝੀ ਕਰਿਓ। ਲੇਕਿਨ ਦੁੱਖ ਵਾਲੀ ਵੱਡੀ ਗੱਲ ਇਹ ਹੈ ਕਿ ਇਸ ਐਕਸੀਡੈਂਟ ਨਾਲ ਤਿੰਨ ਮੌਤਾਂ ਹੋ ਗਈਆਂ ਨੇ। ਇੱਕ ਦੋ ਹਜ਼ਾਰ ਸਤਾਰਾਂ ਬੈਚ ਦੇ ACP ਦੀ ਮੌਤ ਹੋਈ ਹੈ, ਇੱਕ ਉਹਨਾਂ ਦੇ ਗਨਮੈਨ ਦੀ ਕਹਿ ਰਹੇ ਨੇ ਮੌਤ ਹੋਈ ਹੈ, ਇੱਕ ਨਾਲ ਸ਼ਾਇਦ ਉਹਨਾਂ ਦੇ ਡਰਾਈਵਰ ਦੀ ਵੀ ਮੌਤ ਹੋ ਚੁੱਕੀ ਹੈ। ਹਾਲਾਂਕਿ ਇਸ ਚੀਜ਼ ਦਾ ਸਭ ਨੂੰ ਦੁੱਖ ਹੈ ਕਿ ਦੱਸ ਰਹੇ ਨੇ ਕਿ ਚਾਰ ਦਿਨ ਪਹਿਲਾਂ ਹੀ ਉਹਨਾਂ ਨੇ ਆਪਣੇ ਜੋ ਢਾਈ ਸਾਲ ਦਾ ਬੱਚਾ ਉਹਦਾ ਜਨਮ ਦਿਨ ਮਨਾਇਆ ਸੀਗਾ। ਚਲੋ, ਸੰਵੇਦਨਾ ਸਾਡੀ ਵੀ ਉਹਨਾਂ ਦੇ ਨਾਲ ਨੇ, ਲੇਕਿਨ ਫਿਰ ਵੀ ਇੱਕ ਵਿਚਾਰਧਾਰਾ ਹੈ ਕਿ ਜਦੋਂ ਇਹ ਪ੍ਰੋਗਰਾਮ ਚੱਲੂਗਾ ਤੁਸੀਂ ਸਾਡੇ ਨਾਲ ਸਾਂਝੀ ਕਰੋ। ਇੱਕ ਵਾਰ ਤੁਹਾਨੂੰ ਉਹ ਤਸਵੀਰਾਂ ਤੁਸੀਂ ਦੇਖ ਲਓ ਜਿਸ ਵਜ੍ਹਾ ਨਾਲ ਟ੍ਰੈਫਿਕ ਵਨ ਵੇ ਹੈ, ਉਹ ਅਗਰ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਦਿਖਾਉਣ ਦੀ ਜਿੱਥੇ ਧਰਨਾ ਲੱਗਾ ਹੋਇਆ ਹੈ। ਬਾਕੀ ਤਸਵੀਰਾਂ ਐਕਸੀਡੈਂਟ ਦੀ ਚੱਲੀਆਂ ਨੇ, ਉਹ ਧਰਨੇ ਕਰਕੇ ਇਹ ਐਕਸੀਡੈਂਟ ਹੋਇਆ ਹੈ। ਤੁਸੀਂ ਵਿਚਾਰਧਾਰਾ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਲੁਧਿਆਣਾ ਸਮਰਾਲਾ ਤੋਂ Ludhiana Live ਲਈ ਮੈਂ ਰਵਿੰਦਰ ਸਰਾਣਾ ਲੈਣਾ ਤੁਹਾਡੇ ਤੋਂ ਵਿਦਾ।